ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ PENDU CANADIAN। ਤੇ ਇਸ ਟਾਈਮ ਸਾਰੇ ਤੋਂ ਜਿਹੜੀ ਵੱਡੀ ਖਬਰ ਖਾਸ ਕਰਕੇ ਪੰਜਾਬੀਆਂ ਲਈ ਉਹ ਇਹੀ ਆ ਵੀ ਜਸਟਿਨ ਟਰੂਡੋ ਨੇ ਅਸਤੀਫਾ ਦਿੱਤਾ, ਕੀ ਵੀਜ਼ੇ ਖੁੱਲ੍ਹਣਗੇ? ਇਸੇ ਬਾਰੇ ਗੱਲਬਾਤ ਕਰਦੇ ਹਾਂ। ਪਹਿਲਾਂ ਆਪਾਂ ਜਸਟਿਨ ਟਰੂਡੋ ਦੀ ਗੱਲ ਕਰੀਏ, ਕੈਨੇਡੀਅਨ ਲੋਕਾਂ ਲਈ ਐਂਡ ਆਫ ਐਰਾ, ਜਿਹੜਾ ਕਿ 2015 ਤੋਂ ਲੈ ਕੇ 2025 ਤੱਕ ਆਲਮੋਸਟ ਪ੍ਰਾਈਮ ਮਿਨਿਸਟਰ ਰਹਿੰਦਾ। 24 ਮਾਰਚ ਤੱਕ ਹਜੇ ਵੀ ਪ੍ਰਾਈਮ ਮਿਨਿਸਟਰ ਆ। ਉਸ ਤੋਂ ਬਾਅਦ ਇਸੇ ਦੀ ਲਿਬਰਲ ਪਾਰਟੀ ਦੇ ਵਿੱਚੋਂ ਕਿਸੇ ਨੂੰ ਹੋਰ ਚੁਣਿਆ ਜਾਊਗਾ ਤੇ ਅਕਤੂਬਰ ਦੇ ਵਿੱਚ ਜਾ ਕੇ ਵੋਟਾਂ ਪੈਣਗੀਆਂ, ਜਿਹਦੇ ਵਿੱਚ ਜਸਟਨ ਆਇਆ, ਹੋ ਸਕਦਾ ਜਸਟਨ ਵੀ ਆ ਜਾਏ, ਪਰ ਮੈਨੂੰ ਲੱਗਦਾ ਨਹੀਂ, ਜਾਂ ਫਿਰ ਪੀਅਰ ਪੋਲੀਵਰ ਜਿਹੜਾ ਹੈਗਾ ਉਹ ਆ ਸਕਦਾ। ਹੁਣ ਕਈ ਕਾਰਨ ਨੇ ਅਸਤੀਫਾ ਦੇਣ ਦੇ। ਪਹਿਲਾਂ ਤਾਂ ਆਪਾਂ ਰੀਜਨ ਜਾਣ ਲਈਏ ਕਿ ਇਹਦੇ ਕਾਰਜਕਾਲ ਦੇ ਵਿੱਚ ਹੋਇਆ ਕੀ ਸੀਗਾ। 2015 ਤੋਂ ਲੈ ਕੇ 2025 ਤੱਕ ਦੋ ਪੱਖ ਨੇ। ਪਹਿਲਾ ਪੱਖ ਤਾਂ ਹੈਗਾ ਮਹਿੰਗਾਈ ਬਹੁਤ ਜ਼ਿਆਦਾ ਵਧੀ ਆ, ਟੈਕਸ ਰੇਟ, ਘਰਾਂ ਦੇ ਰੇਟ, ਜਿਹੜਾ ਕਿ ਮਿਡਲ ਕਲਾਸ ਵਾਲਾ ਬੰਦਾ ਸੀਗਾ ਉਹਦਾ ਲੱਕ ਟੁੱਟਿਆ ਤੇ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਹੀ ਫਾਇਦਾ ਹੋਇਆ ਇਸ ਦੇ ਕਾਰਜਕਾਲ ਦੇ ਵਿੱਚ। ਦੂਜੇ ਪੱਖ ਤੋਂ ਆਪਾਂ ਇਮੀਗ੍ਰੇਸ਼ਨ ਸਟੂਡੈਂਟ ਦੀ ਗੱਲ ਕਰੀਏ ਤਾਂ ਇਸੇ ਦੇ ਕਾਰਜਕਾਲ ਦੇ ਵਿੱਚ ਵੀਜ਼ੇ ਲੋਕਾਂ ਨੂੰ ਅੰਨ੍ਹੇਵਾਹ ਦਿੱਤੇ ਗਏ, ਸਟੂਡੈਂਟ PR ਹੋਏ, TR to PR, express ਐਂਟਰੀਆਂ, ਦੋ ਦੋ ਵਾਰੀ ਐਕਸਟੈਂਸ਼ਨਾਂ, 70 ਵਾਲਾ ਡਰਾਅ। ਮੈਂ ਵੀ ਇਸੇ ਦੇ ਕਾਰਜਕਾਲ 'ਚ PR ਹੋਇਆ ਤੇ ਉਹਨਾਂ ਨੂੰ ਲੈ ਕੇ ਇਹ ਜੇ ਰਿਫਿਊਜ਼ੀਆਂ ਨੂੰ ਲੈ ਕੇ ਹੋਰ ਉਹਨਾਂ ਲਈ ਇਹ ਵਧੀਆ ਸੀ ਭਾਈ, ਪਰ ਜਿੰਨਾ ਕਰਕੇ ਕਾਰਨ ਆ, ਦੂਜੇ ਪਾਸੇ ਇੰਡੀਆ ਨਾਲ ਰਿਲੇਸ਼ਨ ਕਿੰਨਾ ਮਾੜਾ ਹੋਇਆ, ਸਾਰਾ ਧਿਆਨ ਖਿੱਚਿਆ ਨੇ ਵਾਰ-ਵਾਰ ਬਿਆਨ ਦੇ ਕੇ, ਹੈ ਨਾ। ਉਸ ਤੋਂ ਬਾਅਦ ਜਗਮੀਤ ਦਾ ਵੀ ਸਾਥ ਦਿੱਤਾ ਉਦੋਂ, ਪਰ ਜਦੋਂ ਇਹ ਅਸਤੀਫਾ ਦਿੰਦਾ ਜਗਮੀਤ ਦਾ ਬਿਆਨ ਆਉਂਦਾ, ਇਹ ਬਿਆਨ ਆਉਂਦਾ ਕਿ ਤੇਰੇ ਕਾਰਜਕਾਲ ਵਿੱਚ ਜਿਹੜੇ ਕਾਰਪੋਰੇਟ ਘਰਾਣੇ ਉਹਨਾਂ ਦਾ ਹੰਕਾਰ ਵਧੀ ਸੀ, ਇਹ ਉਹਦਾ ਬਿਆਨ ਆਉਂਦਾ। ਹੁਣ ਜੇ ਆਪਾਂ ਗੱਲ ਕਰੀਏ ਟਰੂਡੋ ਦੀ ਕਿ ਇਸ ਨੇ ਅਸਤੀਫਾ ਦੇਣ ਦੇ ਕਾਰਨ, ਲਾਸਟ ਸਪੀਚ ਤੁਸੀਂ ਸੁਣ ਸਕਦੇ ਹੋ, ਇਹ ਲਾਸਟ ਸਪੀਚ ਸੀ ਜਿਸ ਦਿਨ ਇਹ ਦਿੱਤੀ ਹੈ, ਤੁਸੀਂ ਸੁਣੋ ਪਹਿਲਾਂ।
I've also had a chance to reflect and have had long talks with my family about our future. Throughout the course of my career, any success I have personally achieved.
Speech ਦੇ ਵਿੱਚ ਬਹੁਤਾ ਕੁਝ ਨਹੀਂ, ਇਮੋਸ਼ਨਲ ਵਾਲਾ, ਕਿਉਂਕਿ ਇਸ ਬੰਦੇ ਤੇ ਪ੍ਰੈਸ਼ਰ ਕਿੰਨਾ ਸੀ। ਪ੍ਰੈਸ਼ਰ ਹੁਣ ਆਪਾਂ ਦੱਸ ਸਕਦੇ ਹਾਂ ਕੁਝ ਟਾਈਮ ਤੋਂ ਜਿਹੜੀ ਟਰੰਪ ਦੇ ਨਾਲ ਇਹਦੀ ਨੁਕਤਾਚੀਨੀ ਹੋ ਰਹੀ ਆ। ਇੰਡੀਆ ਮੇਨ ਰੀਜਨ ਨਹੀਂ ਹੈਗਾ ਅਸਤੀਫੇ ਦੇ ਪਿੱਛੇ ਵੀ ਇੰਡੀਆ ਨਾਲ ਰਿਲੇਸ਼ਨ ਨਹੀਂ। ਅਸਲ ਦੇ ਵਿੱਚ ਟਰੰਪ ਨੇ ਕਿਹਾ ਸੀ ਕਿ ਆਪਾਂ ਐਂ ਕਰਦੇ ਹਾਂ ਵੀ 51ਵੀਂ ਸਟੇਟ ਬਣਾ ਲੈਂਦੇ ਹਾਂ। ਪਹਿਲਾਂ ਪਹਿਲਾਂ ਤਾਂ ਲੋਕਾਂ ਨੇ ਮਜ਼ਾਕ ਸਮਝਿਆ ਵੀ ਟਰੰਪ ਮਜ਼ਾਕ ਕਰੀ ਜਾਂਦਾ, ਪਰ ਵਾਰ-ਵਾਰ ਟਵੀਟ ਕਰਨ ਤੇ ਲੋਕਾਂ ਨੇ ਸਮਝਿਆ ਵੀ ਬਿਲਕੁਲ ਟਰੰਪ ਕਹਿੰਦਾ ਸੀ ਵੀ ਆਪਾਂ ਜਾਂ ਤਾਂ 51ਵੀਂ ਸਟੇਟ ਬਣਾ ਲੈਣੇ ਅਮਰੀਕਾ ਦੀ, ਜਾਂ ਫਿਰ ਦੋ ਕੰਟਰੀਆਂ ਦੀ ਯੂਨੀਅਨ ਬਣਾ ਲੈਣੇ, ਤੈਨੂੰ ਗਵਰਨਰ ਬਣਾ ਦਾਂਗੇ। ਉਸ ਤੋਂ ਬਾਅਦ ਇਹਦਾ ਪਲਟ ਕੇ ਵਾਰ ਆਉਂਦਾ ਕਿ ਨਹੀਂ, ਇੱਦਾਂ ਕਦੇ ਨਹੀਂ ਹੋ ਸਕਦਾ। ਪਰ ਉਸ ਤੋਂ ਬਾਅਦ ਐਲਨ ਮਸਕ ਜਿਹੜਾ ਕਿ ਕੁਝ ਹਫ਼ਤੇ ਪਹਿਲਾਂ ਇਹ ਭਵਿੱਖਬਾਣੀ ਕਰਦਾ ਸੀ ਕਿ ਟਰੂਡੋ ਦਾ ਟਾਈਮ ਨੇੜੇ ਆ, ਤੇ ਉਹਦੀ ਭਵਿੱਖਬਾਣੀ ਸੱਚ ਵੀ ਹੁੰਦੀ ਆ, ਉਹਦੇ ਵੱਲੋਂ ਵੀ ਇਹਨੂੰ ਟਵੀਟ ਕੀਤਾ ਜਿਹਦੇ ਵਿੱਚ ਇਹਨੂੰ ਕੁੜੀ ਕਿਹਾ ਜਾਂਦਾ ਨਾ ਵੀ ਤੂੰ ਚੁੱਪ ਰਹਿ, ਤੂੰ ਜਨਾਨੀ ਆ। ਉਸ ਤੋਂ ਬਾਅਦ ਜੀ ਇਸ ਦੀ ਖੁਦ ਦੀ ਪਾਰਟੀ ਦੇ ਵਿੱਚ, ਲਿਬਰਲ ਦੇ ਵਿੱਚ ਇਹਨੂੰ ਲੈ ਕੇ ਅਨਕੰਫਰਟੇਬਲ ਬਹੁਤ ਫੀਲ ਸੀ ਨਾ, ਇਹਦੇ ਖੁਦ ਦੇ ਬੰਦੇ ਨਹੀਂ ਇਹਦੇ ਤੇ ਰਾਜੀ ਸੀਗੇ। ਇਸੇ ਕਰਕੇ ਆਖਰਕਾਰ ਇੰਨੇ ਪ੍ਰੈਸ਼ਰ ਦੇ ਥੱਲੇ ਆ ਕੇ ਇਸ ਨੂੰ ਅਸਤੀਫਾ ਦੇਣਾ ਹੀ ਪਿਆ, ਕਿਉਂਕਿ ਇਹਨੂੰ ਪਤਾ ਸੀਗਾ ਕਿ ਜੇ ਮੈਂ ਹੁਣ ਖੜਿਆ ਤਾਂ ਸ਼ਾਇਦ ਮਾਹੌਲ ਹੋਰ ਵੀ ਖਰਾਬ ਹੋਵੇ ਤੇ ਅਸਤੀਫਾ ਦੇਣਾ ਹੀ ਚੰਗਾ।
ਟਰੰਪ ਨੇ ਬਹੁਤ ਸਵਾਦ ਲਏ ਇਹਨੂੰ ਤੰਗ ਕਰਕੇ, ਹੈ ਨਾ, ਪਰ ਚਲੋ ਇਹ ਆਪਦੇ ਵਾਅਦੇ 'ਤੇ ਕਾਇਮ ਰਿਹਾ, ਕਿਉਂਕਿ ਜਿਹੜੇ ਇਹਦੇ ਇੰਡੀਆ ਨਾਲ ਰਿਲੇਸ਼ਨ ਸੀਗੇ, ਉਹ ਵੀ ਇੱਕ ਵੱਡੀ ਭੂਮਿਕਾ ਨਿਭਾਉਂਦੇ ਨੇ। ਇੰਡੀਆ ਨਾਲ ਰਿਲੇਸ਼ਨ ਬਿਲਕੁਲ ਵਿਗੜ ਗਏ ਸੀਗੇ ਅਤੇ ਬਹੁਤ ਕਰਕੇ, ਜਿਹਦੇ ਕਰਕੇ ਆਹ ਜਿਹੜੀ ਆਪਣੀਆਂ ਤਲਾਸ਼ੀਆਂ ਹੋਣ ਲੱਗੀਆਂ ਜਿਹੜੇ ਇੰਡੀਆ ਆ ਰਹੇ ਸੀ ਕੈਨੇਡਾ ਤੋਂ, ਅਤੇ ਬਾਕੀ ਵੀਜ਼ੇ ਵਗੈਰਾ ਸਾਰੇ ਬੰਦ ਹੋ ਗਏ। ਇਹ ਵੱਡਾ ਕਾਰਨ ਸੀਗਾ। ਬਾਕੀ ਯੂਕਰੇਨ ਨੂੰ ਜਿਹੜਾ ਫੰਡ ਦੇਣਾ, ਲੋਕਲ ਲੋਕਾਂ ਦੇ ਵਿੱਚ ਮਹਿੰਗਾਈ ਇੰਨੀ ਆ, ਲੋਕਲ ਲੋਕ ਮਰ ਰਹੇ ਨੇ, ਦੂਜੇ ਪਾਸੇ ਯੂਕਰੇਨ ਤੋਂ ਲਿਆ ਕੇ ਲੋਕਾਂ ਨੂੰ ਬੁਲਾਈ, ਉਹਨਾਂ ਨੂੰ ਫੰਡ ਦੇਣੀ ਹਰ ਵਾਰ ਮਿਲੀਅਨ ਮਿਲੀਅਨ, ਉਹ ਵੀ ਇੱਕ ਵੱਡੀ ਭੂਮਿਕਾ ਨਿਭਾਉਂਦਾ। ਹੁਣ ਜੇ ਆਪਾਂ ਗੱਲ ਕਰੀਏ, ਇਲੈਕਸ਼ਨ ਹੋਣ ਵਾਲੇ ਆ, ਪਰ ਮਾਰਚ ਤੱਕ ਹੈਗਾ ਹਜੇ, ਇਸ ਦੇ ਪਾਰਟੀ 'ਚ ਹੋਊਗਾ। ਚਲੋ ਜੀ, ਇਹ ਆਪਦੀ ਸਪੀਚ ਦਿੰਦਾ ਲਾਸਟ ਟਾਈਮ ਤੇ, ਉਹਦੇ ਵਿੱਚ ਕਹਿੰਦਾ "I am fighter", ਹੋ ਸਕਦਾ ਵੀ ਮੈਂ ਦੁਬਾਰੇ ਵੀ ਆਵਾਂ, ਪਰ ਮੈਨੂੰ ਲੱਗਦਾ ਨਹੀਂ। ਐਲਨ ਮਸਕ ਨੇ ਪਹਿਲੀ ਭਵਿੱਖਬਾਣੀ ਕਰਤੀ ਸੀ। ਐਲਨ ਮਸਕ ਇਹਦੇ ਮਗਰ ਵੀ ਪਿਆ, ਦੂਜੇ ਪਾਸੇ ਯੂਕੇ ਦੇ ਪ੍ਰਾਈਮ ਮਿਨਿਸਟਰ ਦੇ ਮਗਰ ਵੀ ਪੈ ਰਿਹਾ ਉਹ, ਤੇ ਟਰੰਪ ਤੇ ਐਲਨ ਨੇ ਮਿਲ ਕੇ ਜਿਹੜਾ ਤੇ ਦਬਾਅ ਪ੍ਰੈਸ਼ਰ ਪਾਇਆ। ਦੂਜੇ ਪਾਸੇ ਇਹਦੀ ਖੁਦ ਦੀ ਪਾਰਟੀ ਦੇ ਵਿੱਚ ਇੰਨਾ ਪ੍ਰੈਸ਼ਰ ਇਨਕਰੀਜ਼ ਹੋ ਰਿਹਾ ਸੀ ਕਿ ਇਸ ਨੇ ਸੋਚਿਆ ਵੀ ਹੁਣ ਜਾਣਾ ਹੀ ਠੀਕ ਆ। ਜੇ ਆਪਾਂ ਹੁਣ ਇਲੈਕਸ਼ਨ ਦੀ ਗੱਲ ਕਰੀਏ ਵੀ ਇਲੈਕਸ਼ਨ ਕਦੋਂ ਹੋਣਗੇ, ਅਕਤੂਬਰ 2025 'ਚ ਇਲੈਕਸ਼ਨ ਹੋਣਗੇ। ਮਾਰਚ ਤੋਂ ਬਾਅਦ ਕੋਈ ਹੋਰ ਪ੍ਰਾਈਮ ਮਿਨਿਸਟਰ ਬਣਦਾ। ਅਕਤੂਬਰ 'ਚ ਜਾ ਕੇ ਜੇ ਪੀਲੀਅਰ ਪੋਲੀਵਰ ਜਿਹੜਾ ਹੈਗਾ ਉਹ ਆਉਂਦਾ, ਤਾਂ ਇੰਡੀਆ ਨਾਲ ਰਿਲੇਸ਼ਨ ਜੇ ਠੀਕ ਹੋਣ ਲੱਗਦੇ ਨੇ ਤਾਂ ਸ਼ਾਇਦ ਪਤਾ ਲੱਗਦਾ ਵੀ ਸ਼ਾਇਦ ਜਿਹੜੇ ਸਟੂਡੈਂਟ ਵੀਜ਼ਾ ਜਾਂ ਹੋਰ ਖੁੱਲ੍ਹਣ, ਪਰ ਜਿਹੜੇ ਦੂਜੇ ਨੇ ਉਹ ਇਮੀਗ੍ਰੇਸ਼ਨ ਨੂੰ ਲੈ ਕੇ ਇੰਨੇ ਸੌਖਾ ਨਹੀਂ ਕਰਨਗੇ, ਉਹ ਔਖਾ ਹੀ ਕਰਨਗੇ, ਕਿਉਂਕਿ ਹੁਣ ਤੱਕ ਜੇ ਆਪਾਂ ਗੱਲ ਕਰੀਏ ਪੂਰੀ ਹਿਸਟਰੀ ਤਾਂ ਟਰੂਡੋ ਹੀ ਸੀ ਜਿਹੜਾ ਹੁਣ ਤੱਕ ਜਿਹਨੇ ਖੁੱਲ੍ਹੇ ਵੀਜ਼ੇ ਦਿੱਤੇ ਨੇ। ਜਿਹੜੇ ਮੇਰੇ ਵੀਰ ਟਰਾਈ ਕਰ ਰਹੇ ਨੇ ਕੈਨੇਡਾ ਦਾ, ਉਹ ਮੇਰੇ ਖਿਆਲ 'ਚ ਇਹ ਇਲੈਕਸ਼ਨ ਦੀ ਵੇਟ ਕਰ ਲੈਣ ਹਜੇ, ਅਕਤੂਬਰ ਤੋਂ ਬਾਅਦ 2025 ਦੇ ਐਂਡ ਤੇ ਜਾ ਕੇ ਇਹ ਟਰਾਈ ਕਰ ਸਕਦੇ, ਕਿਉਂਕਿ ਉਸ ਤੋਂ ਬਾਅਦ ਬਹੁਤ ਚੀਜ਼ਾਂ ਚੇਂਜ ਹੋਣਗੀਆਂ। ਜੇ ਜਸਟਨ ਦੁਬਾਰੇ ਆਉਂਦਾ, ਜਿਹਦੇ ਕਿ ਚਾਂਸ ਨਹੀਂ, ਪਰ ਜੇ ਜਸਟਨ ਦੁਬਾਰੇ ਨਹੀਂ ਆਉਂਦਾ ਤਾਂ ਦੂਜਾ ਆਉਂਦਾ, ਤਾਂ ਇੰਡੀਆ ਨਾਲ ਰਿਲੇਸ਼ਨ ਠੀਕ ਹੋਣਗੇ। ਫਿਰ ਇੰਡੀਆ ਦੇ ਜਿਹੜੇ ਸਟੂਡੈਂਟ ਮੇਰੇ ਵੀਰ ਟਰਾਈ ਕਰ ਰਹੇ ਨੇ, ਉਹ ਅਕਤੂਬਰ ਤੋਂ ਬਾਅਦ ਦੀ ਹੀ ਟਰਾਈ ਕਰ ਸਕਦੇ ਨੇ। ਹੁਣ ਫਿਲਹਾਲ ਸਾਰੇ ਪਾਸੇ ਖਬਰ ਸੀਗੀ ਵੀ ਜਸਟਨ ਭਾਈ ਬਹੁਤਿਆਂ ਲਈ ਚੰਗਾ ਵੀ ਸੀ, ਬਹੁਤਿਆਂ ਲਈ ਮਾੜਾ ਵੀ ਸੀ। ਤੁਸੀਂ ਇਸ ਬਾਰੇ ਕੀ ਰਾਏ ਦਿਓਗੇ? ਕਿਉਂਕਿ ਸਾਡੇ ਵੇਲੇ ਤਾਂ ਹੁਣ ਇਮੀਗ੍ਰੇਸ਼ਨ ਦੇ ਲੋਕਾਂ ਦੇ, ਅਸੀਂ ਤਾਂ ਮੈਂ 17 ਚ ਗਿਆ ਸੀਗਾ, ਉਸ ਟਾਈਮ ਤੇ ਤਾਂ ਬਾਈ ਵਧੀਆ ਹਨਾ, ਕੋਈ ਦਿੱਕਤ ਹੀ ਨਹੀਂ ਸੀਗੀ ਪੀਆਰ ਦੀ। ਪਰ ਇਸ ਦੇ ਆਪਦੇ ਜਿਹੜੇ ਟਾਈਮ ਦੇ ਵਿੱਚ ਜਿਹੜਾ ਮਹਿੰਗਾਈ ਵਾਲਾ ਕੰਮ, ਇਨਫਲੇਸ਼ਨ ਵਧੀ ਆ, ਘਰਾਂ ਦੇ ਰੇਟ ਚੱਕ ਤੇ, ਆਮ ਬੰਦਾ ਜਿਹੜਾ ਮਿਡਲ ਕਲਾਸ ਵਾਲਾ ਬੰਦਾ ਸੀ ਉਹਨੂੰ ਸਰਵਾਈਵ ਕਰਨਾ ਬਹੁਤ ਔਖਾ ਹੋ ਗਿਆ ਸੀਗਾ। ਦੂਜੇ ਪਾਸੇ ਕਾਰਪੋਰੇਟ ਲੋਕ ਸੀਗੇ, ਉਹਨਾਂ ਨੇ ਲਏ ਨਜ਼ਾਰੇ, ਤੇ ਇਸੇ ਕਰਕੇ ਇੰਡੀਆ ਨਾਲ ਰਿਲੇਸ਼ਨ ਵਾਰ-ਵਾਰ ਬਿਆਨ ਦੇਣਾ ਹਨਾ। ਦੂਜੇ ਪਾਸੇ ਫਿਰ ਤੀਜੇ ਨੰਬਰ ਤੇ ਗੱਲ ਆ ਜਾਂਦੀ ਆ ਟਰੰਪ ਹੋਰੀ, ਐਲਨ ਹੋ ਗਿਆ, ਗੱਲਾਂ ਬਹੁਤ ਹੋ ਗਈਆਂ ਸੀਗੀਆਂ। ਬਾਕੀ ਤੁਹਾਨੂੰ ਪਤਾ ਹੀ, ਜਿਹੜਾ ਬੰਦਾ ਲੰਮੇ ਟਾਈਮ ਲਈ ਰਹਿ ਜੇ ਉਹਦਾ ਵਿਰੋਧ ਲਾਜ਼ਮੀ ਹੁੰਦਾ। ਸੋ ਬੇਸ਼ੱਕ ਕੋਈ ਵੀ ਇਹ ਚੰਗਾ ਕੰਮ ਕਰੇ, ਹੁਣ ਮੈਨੂੰ ਲੱਗਦਾ ਨਹੀਂ ਵੀ ਦੁਬਾਰੇ ਸੱਤਾ 'ਚ ਜਾਂ ਪਾਵਰ 'ਚ ਆਊਗਾ ਕਦੇ ਜਾਂ ਆਉਣਾ ਚਾਹੁੰਦਾ ਹੋਊਗਾ, ਕਿਉਂਕਿ ਚੀਜ਼ਾਂ ਹੀ ਬਹੁਤ ਹੋ ਗਈਆਂ ਨੇ। ਜੇ ਦੁਬਾਰੇ ਖੜ੍ਹਾ ਵੀ ਹੁੰਦਾ ਅਕਤੂਬਰ ਦੇ ਵਿੱਚ ਜਦੋਂ, ਮੈਨੂੰ ਲੱਗਦਾ ਨਹੀਂ ਇਹਨੂੰ ਵੋਟ ਪੈਣੀ, ਕਿਉਂਕਿ ਲੋਕਾਂ ਦੇ ਵਿੱਚ ਵਿਰੋਧ ਬਹੁਤ ਜ਼ਿਆਦਾ ਆ। ਹੁਣ ਉਹੀ ਗੱਲ ਆ ਵੀ ਜਿਵੇਂ ਇੱਥੇ ਆਮ ਆਦਮੀ ਵਾਲਿਆਂ ਨੂੰ ਜਿਤਾਇਆ ਸੀ ਵੀ ਬਾਹਲਾ ਵਧੀਆ ਕਰਨਗੇ, ਉਹੀ ਦੂਜੇ ਕਰ ਦੇਣਗੇ। ਕੈਨੇਡਾ ਦਾ ਵੀ ਇਹੀ ਹਾਲ ਆ। ਸੋ ਬਸ ਚਿਹਰੇ ਬਦਲਦੇ ਨੇ, ਕੁਛ ਨਾ ਕੁਛ ਚੀਜ਼ਾਂ ਹੋਈ ਰਹਿੰਦੀਆਂ ਨੇ। ਪਰ ਹਾਂ, ਇਮੀਗ੍ਰੇਸ਼ਨ ਨੂੰ ਲੈ ਕੇ ਚੀਜ਼ਾਂ ਬਹੁਤ ਚੇਂਜ ਹੋਣਗੀਆਂ। ਮੈਨੂੰ ਲੱਗਦਾ ਵੀ ਬਹੁਤਾ ਅਗੇਂਸਟ ਹੀ ਹੋਣਾ ਪਹਿਲਾਂ ਨਾਲੋਂ, ਬਹੁਤਾ ਚੰਗਾ ਨਹੀਂ ਹੋਣਾ। ਪਰ ਜਿਹੜੇ ਜੈਨੂਅਨ ਨੇ ਸਟੂਡੈਂਟ ਹੋਰ ਵਗੈਰਾ ਜਿਨ੍ਹਾਂ ਤੋਂ ਪੈਸਾ ਬਣਦਾ, ਸ਼ਾਇਦ ਉਹਨਾਂ ਨੂੰ ਇਹ ਦੁਬਾਰੇ ਬੁਲਾਉਣ ਲੱਗ ਜਾਣ। ਸੋ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਅਕਤੂਬਰ ਦੇ ਐਂਡ ਤੱਕ ਜ਼ਰੂਰ ਟਰਾਈ ਕਰਿਓ, ਹਜੇ ਵੇਟ ਰੱਖਿਓ, ਰਿਫਿਊਜ਼ਲ ਨਾ ਲਵਾ ਲਿਓ। ਜੇ ਤੁਹਾਡੀ ਇੱਕ ਰਿਫਿਊਜ਼ਲ ਲੱਗਦੀ ਹੈ ਕੈਨੇਡਾ ਦੀ, ਉਹਦੇ ਨਾਲੋਂ ਚੰਗਾ ਵੇਟ ਕਰ ਲਓ। ਠੀਕ ਆ ਜੀ, ਆਹੀ ਬੇਨਤੀ ਹੈ। ਮਿਲਦੇ ਹਾਂ ਜੀ, ਜਸਟਨ ਨੂੰ ਬਾਏ ਬਾਏ ਕਰਦੇ ਹਾਂ ਆਪਾਂ, ਤੇ ਹਜੇ 24 ਤੱਕ ਹੈਗਾ ਹਜੇ ਵੀ, ਪਰ ਉਸ ਤੋਂ ਬਾਅਦ ਹਜੇ ਆ ਕੱਲ੍ਹ ਅੱਗ ਲੱਗੀ ਸੀ ਅਮਰੀਕਾ ਦੇ ਵਿੱਚ ਜਿਹੜੀ, ਜਿੱਥੇ ਕਿ ਟਰੰਪ ਹੋਰੀ ਐਲਨ ਮਾਰੀ ਇਹਨੂੰ ਮਜ਼ਾਕ ਉਡਾ ਰਹੇ ਨੇ, ਤਾਂ ਦੂਜੇ ਪਾਸੇ ਬੰਦਾ ਹੈਲਪ ਕਰੀ ਜਾਂਦਾ ਉਹਨਾਂ ਦੀ, ਉੱਥੇ ਹੈਲਪ ਭੇਜ ਰਿਹਾ ਅੱਗ ਬੁਝਾਉਣ ਲਈ। ਸੋ ਕਈ ਪੱਖ ਨੇ ਜੀ, ਬਾਕੀ ਦੇਖਦੇ ਹਾਂ ਕੋਈ ਕੀ ਬਣਦਾ ਅੱਗੇ ਜਾ ਕੇ। ਪਰ ਆਹ ਸਾਲ ਕੈਨੇਡਾ ਲਈ ਠੀਕ ਨਹੀਂ ਹੈਗਾ 2025, ਕਿਉਂਕਿ ਬਹੁਤ ਚੀਜ਼ਾਂ ਆਉਣਗੀਆਂ। 2025 ਦਾ ਐਂਡ ਸ਼ਾਇਦ ਵਧੀਆ ਜਾਂ ਉਸ ਤੋਂ ਵੀ ਮਾੜਾ ਹੋਵੇ। ਸੋ ਦੂਜੇ ਪਾਸੇ ਟਰੰਪ ਦੇ ਰਿਲੇਸ਼ਨ ਜਿਹੜਾ ਕਿ 25% ਹੋਰ ਮਹਿੰਗਾਈ ਚੱਕੂ ਪਤੰਦਰ, ਕਿਉਂਕਿ ਇਹਨਾਂ ਦਾ ਵਪਾਰ ਚੱਲਦਾ ਸੀ, ਉਹ 'ਤੇ ਵੀ ਰੋਕ ਨਾ ਲੱਗ ਜੇ, ਫਿਰ ਚੀਜ਼ਾਂ 'ਤੇ ਇੰਪੈਕਟ ਪਊਗਾ, ਟਰੱਕਿੰਗ 'ਤੇ, ਬਿਜ਼ਨਸ 'ਤੇ, ਹੋਰ 'ਤੇ। ਅਤੇ ਦੇਖਦੇ ਹਾਂ ਵੀ 51ਵੀਂ ਸਟੇਟ ਬਣਦੀ ਹੈ ਜਾਂ ਨਹੀਂ, ਇਹ ਸਾਰਾ ਕੁਝ ਦੇਖਣਾ ਪਊ, ਟਾਈਮ ਦੱਸੂਗਾ। ਅਕਤੂਬਰ ਤੱਕ ਵੇਟ ਕਰਿਓ, ਹਜੇ ਵੀਜ਼ਾ ਨਾ ਲਾਇਓ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ 'ਚ, ਧੰਨਵਾਦ।